ਪੂਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਹੈ, ਉੱਥੇ ਇੱਕ ਨੌਜਵਾਨ ਆਪਣੇ ਹੀ ਪਰਿਵਾਰ ਦਾ ਜਾਨ ਦਾ ਦੁਸ਼ਮਣ ਬਣ ਗਿਆ। ਆਪਣੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸਨਸਨੀ ਫੈਲ ਗਈ ਜਦੋਂ ਇੱਕ ਹੋਟਲ ਦੇ ਵਿੱਚ ਪੰਜ ਲਾਸ਼ਾਂ ਨੂੰ ਦੇਖਿਆ ਗਿਆ। ਮੌਕੇ ਤੇ ਪੁਲਿਸ ਪਹੁੰਚੀ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ, ਨਵੇਂ ਸਾਲ ਦੇ ਪਹਿਲੇ ਦਿਨ ਹੀ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪੁੱਤ ਦੇ ਵੱਲੋਂ ਆਪਣੀ ਮਾਂ ਦਾ ਕਤਲ ਕੀਤਾ ਗਿਆ, ਇੱਕ ਭਰਾ ਦੇ ਵੱਲੋਂ ਆਪਣੀਆਂ ਚਾਰ ਭੈਣਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। LACKNOW ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ, ਜਿੱਥੇ ਇੱਕ ਨੌਜਵਾਨ ਜਿਸ ਦੀ ਕਿ ਉਮਰ 24 ਸਾਲ ਦੱਸੀ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਉਸ ਦੇ ਵੱਲੋਂ ਇੱਕ ਹੋਟਲ ਦੇ ਵਿੱਚ ਇਹ ਪੂਰਾ ਖੂਨੀ ਖੇਡ ਖੇਡਿਆ ਜਾਂਦਾ ਹੈ, ਜਿੱਥੇ ਆਪਣੀ ਮਾਂ ਤੇ ਚਾਰ ਭੈਣਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਇਸ ਕਲਯੁਗੀ ਭਰਾ ਦੇ ਵੱਲੋਂ। ਇਸ ਪੂਰੀ ਖਬਰ ਤੋਂ ਬਾਅਦ ਸਨਸਨੀ ਫੈਲ ਗਈ। ਇਹ ਪਰਿਵਾਰ ਘੁੰਮਣ ਦੇ ਲਈ ਦੱਸਿਆ ਜਾ ਰਿਹਾ ਆਗਰਾ ਦਾ ਰਹਿਣ ਵਾਲਾ ਇਹ ਪਰਿਵਾਰ ਜੋ ਕਿ LACKNOW ਘੁੰਮਣ ਆਇਆ ਸੀ, ਇੱਕ ਹੋਟਲ ਦੇ ਵਿੱਚ ਇਹਨਾਂ ਨੇ ਕਮਰਾ ਵੀ ਬੁੱਕ ਕਰਵਾਇਆ, ਪਰ ਜਿੱਥੇ 31 ਦਸੰਬਰ ਦੀ ਰਾਤ ਨੂੰ ਹਰ ਕੋਈ ਜਸ਼ਨ ਮਨਾ ਰਿਹਾ ਸੀ, ਨਵੇਂ ਸਾਲ ਦਾ ਇੰਤਜ਼ਾਰ ਕਰ ਰਿਹਾ ਸੀ, ਅਰਦਾਸਾਂ ਕਰ ਰਿਹਾ ਸੀ ਕਿ ਨਵਾਂ ਸਾਲ ਸੁਖਾਵਾਂ ਚੜ੍ਹੇ, ਉੱਥੇ ਹੀ ਇਸ ਨੌਜਵਾਨ ਦੇ ਵੱਲੋਂ ਖੂਨੀ ਖੇਡ ਖੇਡਿਆ ਜਾਂਦਾ, ਆਪਣੇ ਮਾਂ ਤੇ ਚਾਰ ਭੈਣਾਂ ਨੂੰ ਕਤਲ ਕਰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਇਸ ਪੂਰੀ ਖਬਰ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਹਰ ਕੋਈ ਜਦੋਂ ਉੱਥੇ ਪਹੁੰਚਦਾ ਤਾਂ ਉਹ ਦੰਗ ਰਹਿ ਜਾਂਦਾ, ਕਿਉਂਕਿ ਮ੍ਰਿਤਕ ਦੇਹਾਂ ਜਦੋਂ ਉਹਨਾਂ ਨੇ ਦੇਖਿਆ ਤਾਂ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇਸ ਕਲਯੁਗੀ ਭਰਾ ਦੇ ਵੱਲੋਂ ਕਤਲ ਕੀਤਾ ਗਿਆ। ਇੰਨਾ ਹੀ ਨਹੀਂ, police ਦੇ ਵੱਲੋਂ ਦੱਸਿਆ ਗਿਆ ਕਿ ਖੁਦ ਨੌਜਵਾਨ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਕਬੂਲਨਾਮਾ ਵੀ ਕੀਤਾ ਗਿਆ ਕਿ ਉਸ ਦੇ ਵੱਲੋਂ ਹੀ ਇਹ ਪੂਰਾ ਕਤਲ ਕੀਤਾ ਗਿਆ। ਤਾਂ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਵਾਪਰੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਵੱਡੀ ਖਬਰ ਹੈ ਕਿ ਉੱਤਰ ਪ੍ਰਦੇਸ਼ ਦੀ ਰਾਜਧਾਨੀ LACKNOW ਤੋਂ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਨਵੇਂ ਸਾਲ ਦੇ ਪਹਿਲੇ ਦਿਨ ਹੀ ਇੱਕ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਕੀਤਾ ਗਿਆ ਔਰ ਕਤਲ ਵੀ ਘਰ ਦੇ ਹੀ ਨੌਜਵਾਨ ਵੱਲੋਂ ਕੀਤਾ ਗਿਆ। ਪਰਿਵਾਰ ਦੇ ਇਹਨਾਂ ਪੰਜ ਜੀਆਂ ਦਾ ਇਕੱਠਿਆਂ ਕਤਲ ਕੀਤਾ ਗਿਆ। ਹੈਰਾਨੀ ਦੀ ਗੱਲ ਇਹ ਸੀ ਕਿ ਘਟਨਾ ਨੂੰ ਅੰਜਾਮ ਦੇਣ ਵਾਲਾ ਪਰਿਵਾਰ ਦਾ ਹੀ ਇੱਕ ਮੈਂਬਰ ਹੈ, ਜੋ ਕਿ ਰਿਸ਼ਤਿਆਂ ਵਿੱਚ ਕੁੜੀਆਂ ਦਾ ਭਰਾ ਤੇ ਔਰਤ ਦਾ ਪੁੱਤ ਸੀ। LACKNOW ਦੇ ਹੋਟਲ ਵਿੱਚੋਂ ਪਰਿਵਾਰ ਦੇ ਪੰਜ ਮੈਂਬਰਾਂ ਦੀਆਂ ਲਾਸ਼ਾਂ ਮਿਲੀਆਂ, ਜਿੱਥੇ ਕਿ ਮਾਮਲਾ ਥਾਣਾ ਨਾਕਾ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਹੋਟਲ ਦੇ ਵਿੱਚ ਅਰਸ਼ਦ ਨਾਂ ਦੇ ਨੌਜਵਾਨ ਦੇ ਵੱਲੋਂ ਆਪਣੀ ਮਾਂ ਤੇ ਚਾਰ ਭੈਣਾਂ ਦਾ ਕਤਲ ਕੀਤਾ ਗਿਆ। ਵਜ੍ਹਾ ਹਾਲਾਂਕਿ ਜਿਹੜੀ ਆ ਉਹ ਪੂਰੇ ਤਰੀਕੇ ਦੇ ਨਾਲ ਸਾਹਮਣੇ ਨਹੀਂ ਆਈ, ਪਰ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਨੌਜਵਾਨ ਦਾ ਕਹਿਣਾ ਸੀ ਕਿ ਉਸਨੇ ਪਰਿਵਾਰਿਕ ਝਗੜੇ ਕਰਕੇ ਇਹ ਕਤਲ ਕੀਤਾ। ਮੁਲਜ਼ਮ ਅਰਸ਼ਦ ਨੂੰ police ਨੇ ਗ੍ਰਿਫਤਾਰ ਕਰ ਲਿਆ। ਮੁੱਢਲੀ ਪੁੱਛਗਿੱਛ ਦੇ ਵਿੱਚ ਉਸਨੇ ਇਹ ਕਬੂਲਨਾਮਾ ਕੀਤਾ ਕਿ ਪਰਿਵਾਰਿਕ ਝਗੜੇ ਕਰਕੇ ਉਸਨੇ ਇਹ ਸਾਰੇ ਕਤਲ ਕੀਤੇ ਨੇ। ਹਾਲਾਂਕਿ ਸੱਚ ਕੀ ਹੈ, police ਅਜੇ ਇਸ ਦੀ ਜਾਂਚ ਕਰ ਰਹੀ ਹੈ।
मुकदमाती माल है।
क्या क्या है इसमें?
वही वहाँ के सारे आइटम्स हैं जो वहाँ ब्लड उलड पड़े थे, उसी सैंपल्स हैं।
क्या वजह मिली हत्या की?
वजह नहीं जानकारी।
इसमें केवल ब्लड है?
ब्लड सैंपल्स हैं और वहाँ से क्या उसके जो छोटे छोटे सामान हैं, जैसे आधार कार्ड, आईडी, ये सब है सब चीज।
ये लोग कब आए थे यहाँ रुकने?
30 तारीख को।
किस तारीख? और क्या मिला अंदर?
अंदर और कोई ऐसे ज्यादा संदिग्ध नहीं है अंदर।
जो डेड बॉडी पे क्या हाथ के कट के निशान मिले हैं?
हमने नहीं देखा।
आपने देखा?
थाना नाका क्षेत्र से एक सूचना प्राप्त हुई, जिसमें बताया गया कि होटल शरणजीत के कमरे में 5 लोगों की डेड बॉडी पाई गई है। तत्काल स्थानीय पुलिस द्वारा मौके पर पहुंचा गया। एक व्यक्ति जिसका नाम अरशद है, लगभग 24 वर्षीय, आगरा का रहने वाला, इसको हिरासत में लिया गया है। प्रारंभिक पूछताछ में उनके द्वारा बताया गया है कि पारिवारिक कलह के चलते उनके द्वारा अपनी 4 बहनों और माता।